ਲੋਕ ਇੱਕ ਦਾ ਜਿੰਦਾਬਾਦ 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 ਲੋਕ ਇੱਕ ਦਾ ਜਿੰਦਾਬਾਦ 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 ਨਾ ਨਹੀਂ ਪਰ ਹੁੰਦੇ ਜੀ ਉਹ ਝੰਡੇ ਲਾਓ ਲੋਕ ਇੱਕ ਦਾ ਜਿੰਦਾਬਾਦ ਲੋਕ ਇੱਕ ਦਾ ਜਿੰਦਾਬਾਦ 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 ਲੋਕ ਇੱਕ ਦਾ ਜਿੰਦਾਬਾਦ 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 ਪਾਸੇ ਕਰ ਲੋ ਮੈਂ ਕਹਿੰਦਾ ਜਿੰਦਾਬਾਦ ਆ ਦੇਖੋ ਵੀਡੀਓ ਬਣਾਈ ਜਾਂਦੇ ਹੋ ਕਰਾ ਓਏ ਆ ਦਿਖਾ ਮੋਟਰਸਾਈਕਲ ਆ ਦੇਖੋ ਡੀਐਸਪੀ ਸਾਹਿਬ ਦੇਖੋ देखो के वे सट रहे हैं लोकेकता जिंदाबाद जिंदाबाद लोकेकता जिंदाबाद बैठो लोकेकता जिंदाबाद बैठ जाओ जिंदाबाद जिंदाबाद कैसे कर लूं लोकेकता जिंदाबाद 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 लोकेकता जिंदाबाद जिंदाबाद ओए कर दे बेचारू कह दे आ जाओ यार आ गए आ गए आ गए ਲੋਕ ਇਕਤਾ ਜਿੰਦਾਬਾਦ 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 ਲੋਕ ਇਕਤਾ ਜਿੰਦਾਬਾਦ ਜਿੰਦਾਬਾਦ ਨਾ ਇਹ ਨਹੀਂ ਪਰਾ ਹੁੰਦਾ ਜੀ ਉਹ ਚੰਡੇ ਲਾਓ ਜਿੰਦਾਬਾਦ ਜਿੰਦਾਬਾਦ ਲੋਕ ਇਕਤਾ ਜਿੰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਪਾਸੇ ਕਰ ਲੋ ਮੈਂ ਲੋਕ ਇਕਤਾ ਜਿੰਦਾਬਾਦ ਆ ਦੇਖੋ ਵੀਡੀਓ ਬਣਾਈ ਜਾਂਦੀ ਹੋ ਬਣਾ ਓਏ ਆ ਦਿਖਾ ਮੋਟਰਸਾਈਕਲ ਆ ਦੇਖੋ ਡੀਐਸਪੀ ਸਾਹਿਬ ਦੇਖੋ

भाइयों earth... <situación> सारे जो कैट जिंदाबाद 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 जिंदाबाद

ਕਿਉਂ ਕਰੀਏ ਸਾਰੀ ਦੁਨੀਆ ਨੇ ਕਰਿਆ ਸਾਰੀ ਦੁਨੀਆ ਦੇ ਸਭੀ ਬੰਦੇ ਇਨਸਾਨ ਐ ਨਹੀਂ ਬੱਚਾ ਦੇ ਰੋਟੀ ਦੀ ਟੀਮ ਕਰਦਾ ਨੂੰ ਸਰਕਾਰ ਦਾ ਸਰਕਾਰ ਦਾ ਰਸਤਾ ਰੋਕਿਆ ਓਏ ਅਸਲ ਵਿੱਚ ਜਿਹੜਾ ਨੀਰੋਕਾ ਗੰਡਾ ਕਰ ਰਿਹਾ ਨਾਲ ਕੀ ਕਿਸੇ ਮੇਰੀ ਗੱਲ ਦਾ ਜਵਾਬ ਦਿਓ ਬਹੁਤ ਵੱਡੀ ਮਜਬੂਰੀ ਦੇ ਵਿੱਚ ਆਂਦੀ ਸਾਡਾ ਹੋਰ ਪੂਰੀ ਦਸਨਾ ਕਰੀ ਬੰਦੀ ਜਿਹੜਾ ਹੈਡ ਕਰੀਏ 15 ਦਿਨ ਹੋ ਗਏ ਮੇਰਾ ਵੀ ਝਾਓ ਕਰੋ ਦੇਖੋ ਦਾ ਬਹੁਤ ਸਤਕਾਰ ਹੈ ਸਾਡੇ ਕੋਈ ਬੰਦੇ ਨਹੀਂ ਕਰਨਾ ਸਾਡਾ ਕਰੀਏ ਨਹੀਂ ਸਾਡਾ ਕਰੀਏ ਕਿਉਂ ਨਹੀਂ ਤੇ ਮੈਂ ਬਲਾਅਨ ਲਗਾਉਂਗਾ ਮੈਂ ਮੋਰਸਾ ਬਲਾਅਨਗਾ ਨਹੀਂ ਤੇ ਦੱਸ ਦਿਓ ਉਹ ਪੁਲਿਸ ਪੁੱਤੋ ਮਾਰਨ ਕੋਲੇ ਕੋਲ ਕਾਨੂੰਨ ਹੈ ਨਹੀਂ ਬਰਤਕਾਰ ਤੇ ਜੀ ਇੱਕ ਮਿੰਟ ਘੱਟ ਕਰੋ ਬਾਈ ਸਾਡੇ ਪੱਕਾ ਕਰੋ ਕਿਉਂ ਲਗਾਜੋ ਸਾਰੇ ਬੈਜੋ ਯਾਰ ਮਾਰ ਦੇਣਗੇ ਗੁਰਦੀਨ ਨੂੰ ਪਾਵ ਰਹਿਣਾ ਪਰ ਹੋਰ ਕੀ ਹੈ ਅਰੈਸਟ ਕਰ ਲੈਣਗੇ ਬਹੁਤ ਪਾਵ ਰਹਿਣਗੇ ਫਿਰ ਉਹ ਕਰੀਏਗੀ ਜੀ ਨਾਦਰ ਖੜਾ ਹੋਵੇਗੀ ਨਹੀਂ ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਕਰੋ ਬਹੁਤ ਸਾਰੀ ਗੱਡੀ ਰੋਕਣ ਦਾ ਛੋਟਾ ਕੋਈ ਨਹੀਂ ਸਾਡੇ ਸੀਰੀ ਨੂੰ ਲੈ ਕੇ ਸੀ ਚੱਕੇ ਨਹੀਂ ਉਹ ਦੇਖੋ ਜੀ ਬਚਾਰਾ ਲੰਗਦਾ ਫਿਰਦਾ ਉਹ ਤੁਰਿਆ ਨਹੀਂ ਜਾਂਦਾ ਵਿੱਚੋਂ ਗੱਡੇ ਵਿੱਚੋਂ ਤੁਸੀਂ ਉਹ ਖੜਾ ਕਿੱਲੇ ਪਿਆ ਲੈ ਦੇਖੋ ਲਾਈਏ ਜਲਾਬ ਦਿਓ ਇੱਕ ਮਿੰਟ ਬ੍ਰਦਰ ਖੜਾ ਨਹੀਂ ਸਰਕਾਰੀ ਗੱਡੀ ਰੋਕਣ ਦਾ ਛੋਟਾ ਕੋਈ ਹੋਣੀ ਨਹੀਂ ਸਰਕਾਰ ਨੂੰ ਉਹ ਦੇਖੋ ਸਰਕਾਰੀ ਕਿਉਂਕਿ ਸਰਕਾਰੀ ਉਹ ਮੈਂ ਵੀ ਇਹੀ ਕਹਿਣੀ ਆ ਤੁਸੀਂ ਬ੍ਰਦਰ ਸਰਕਾਰੀ ਚਲੋ ਖਾਣੇ ਜਾਂਦੇ ਹਾਂ ਨਹੀਂ ਕੱਟੀ ਨਹੀਂ ਰੋਕਾਂਗੇ ਬੜਾ ਯਾਦ ਨਹੀਂ ਕਰਾਂ ਗਰੀਬ ਬੰਦਾ ਉਹ ਲੱਗਦਾ ਤੋਂ ਕੋਈ ਨਹੀਂ ਜਾਂਦਾ ਉਹ ਮੋਤਾ ਛੜਦਾ ਉਹ ਕਾਦੇ ਸਤਕਾਰ ਜੋ ਉਸ ਵਾਲੀ ਨੇ ਮਾਰਿਆ ਰਣ ਦੇ ਚੱਕੀ ਨਾ ਚੱਕੀ ਨਾ ਚੱਕੀ ਰੋ ਕੇ ਦੋ ਕੇ ਤਾ ਜਿੰਦਾਬਾਦ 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 ਭਾਈ ਦੀ ਭਾਈ ਕੱਲ ਨੂੰ ਫੇਰ ਕਰਤਾ ਸਭ ਨੰਗ ਕਰ ਰਹੇ ਭਾਈ ਸਤਕਾਰ ਜੋ आइजी, ओजी, मेरे कानून का रहता है। मर्गों कंचा कंचा यार, मैं देखूं। नहीं, बारिए कीजिए, चाटी मजबूर किया है। चाटे सर जोगा, नहीं उसे मजबूर। आं motorcycle खड़ा कर, देख के जाना। motorcycle खड़ा कर। मैं करेंगे। हम बहुत चाटे सर जोगा। ये अधिकारियों के जरिए हमसे पूछते हैं ना हैं। Não, não, não. Vai ser tá, vai